ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ। ਆ ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ।
ਹਰਿਮੰਦਰ ਸਾਹਿਬ ਵਾਲਾ
ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਕੋਈ ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ ਤੇ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਨਹੀਂ, ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ।
ਤੇ ਅਸੀਂ ਧੋਤੀਆਂ ਖਰੀਦੀਆਂ ਆ, ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ। ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ, ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ ਆ, ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ।
ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ। ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ। ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ। ਆ ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ। ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ। ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ Trivandrum. ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ। ਆ ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ। ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ। ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ।
ਤੇ ਅਸੀਂ ਧੋਤੀਆਂ ਖਰੀਦੀਆਂ। ਆ ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ। ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ। ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ, ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ। ਆ ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ, ਦੇਖੋ।
ਆ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ।
ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ। ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ। ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ। ਆ ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ। ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ। ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ।
ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ ਖਰੀਦੀਆਂ ਆ, ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ। ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ।
ਤੇ ਅਸੀਂ ਧੋਤੀਆਂ ਖਰੀਦੀਆਂ। ਆ ਭਾਈ ਸਾਹਿਬ ਸਾਡੇ ਨਾਲ ਆਏ, ਇਹ ਸਾਨੂੰ ਉਹਨਾਂ ਨੇ ਰੋਕਿਆ ਤੇ ਇਹਨਾਂ ਦੀ ਵੀ ਧਰਮ ਨੂੰ ਬੜੀ ਠੇਸ ਲੱਗੀ। ਇਹ ਵੀ ਸਾਡੇ ਨਾਲ ਬਾਹਰ ਰੁਕ ਗਏ ਕਿ ਅਸੀਂ ਅੰਦਰ ਮੱਥਾ ਟੇਕਣ ਨਹੀਂ ਜਾਣਾ ਜੇ ਤੁਹਾਨੂੰ ਵੀ ਰੋਕ ਲਿਆ ਜਾਣ ਵਾਸਤੇ ਅੰਦਰ।
ਅਸੀਂ ਤਾਂ ਤਿੰਨ ਤਿੰਨ ਧੋਤੀਆਂ ਲੈ ਕੇ ਬੈਠੇ ਹੀ ਆ ਦੇਖੋ।
ਆਹ ਦੇਖੋ, ਇਹਨਾਂ ਨੇ ਤਿੰਨ ਤਿੰਨ ਧੋਤੀਆਂ ਲਈਆਂ, ਸਾਡੇ ਵੀਰ ਨਾਲ ਖੜੇ, ਤੇ ਸਾਡਾ ਮਨ ਬੜਾ ਦੁਖੀ ਹੋਇਆ ਕਿ ਦੱਸੋ। ਤੇ ਅਸੀਂ ਜਦੋਂ ਕੱਪੜਾ ਲਿਆ, ਅਸੀਂ ਤੁਰ ਪਏ ਅੰਦਰ ਜਾਣ ਵਾਸਤੇ। ਤੇ ਇੱਕ ਇਸ ਮੰਦਿਰ ਦੀ ਹੋਰ ਪ੍ਰਥਾ ਹੈ, ਪੂਰੇ ਮਤਲਬ ਸਰੀਰ ਤੇ ਕੋਈ ਕੱਪੜਾ ਨਹੀਂ ਹੋਣਾ ਚਾਹੀਦਾ, ਸਿਰਫ ਇੱਕ ਧੋਤੀ। ਧੋਤੀ ਪਾ ਕੇ ਬੰਦਾ ਮੱਥਾ ਟੇਕਣ ਜਾ ਸਕਦਾ, ਐਦਾਂ ਨਹੀਂ, ਸਿਰਫ ਇੱਕ ਧੋਤੀ ਪਾ ਕੇ। ਤੇ ਸਾਡੇ ਸਿੱਖ ਧਰਮ ਦਾ ਸੁਪਰੀਮ ਕੋਰਟ ਦਰਬਾਰ ਸਾਹਿਬ, ਜਿੱਥੇ ਬੰਦਾ
ਗੁਰਦੁਆਰਾ ਸਾਹਿਬ ਦੇ ਚਾਰ ਦਰਵਾਜ਼ੇ, ਕੋਈ ਵੀ ਕਿਸੇ ਟਾਈਮ ਕਿਸੇ ਵੀ ਤਰ੍ਹਾਂ ਆ ਸਕਦਾ ਹੈ, ਕਿਸੇ ਵੀ ਕਿਸੇ ਨੂੰ ਰੋਕ ਨਹੀਂ ਹੈਗੀ ਉੱਥੇ। ਤੇ ਸਾਨੂੰ
ਕਿਸੇ ਧਰਮ ਦਾ ਹੀ ਬੰਦਾ ਜਿਵੇਂ ਮਰਜ਼ੀ ਉੱਥੇ ਮੱਥਾ ਟੇਕੇ, ਲੰਗਰ ਛਕੇ, ਕਰੋੜਾਂ ਅਰਬਾਂ ਦਾ ਉੱਥੇ ਲੰਗਰ ਚੱਲਦਾ ਏ। ਸਿੱਖ ਧਰਮ ਵਿੱਚ ਇਹੋ ਜਿਹੀ ਕੋਈ ਮਨਾਹੀ ਨਹੀਂ ਹੈ।
ਇਹ ਕਿਤੇ ਹੋਣੀ ਨਹੀਂ ਚਾਹੀਦੀ।
ਵਾਹਿਗੁਰੂ ਦੀ ਕਿਰਪਾ ਏ ਕਿ ਇਹ ਜਿਹੜੀ ਇਹ ਕਿਤੇ ਵੀ ਪਰਮਾਤਮਾ ਇੱਕੋ ਹੀ ਹੈ।
ਕਿਤੇ ਵੀ ਨਹੀਂ ਹੋਣੀ ਚਾਹੀਦੀ। ਪਰਮਾਤਮਾ ਇੱਕੋ ਹੀ ਹੈ ਸਾਰਾ।
ਇਹੋ ਜਿਹੀ ਜਿਹੜੀਆਂ ਇਹ ਲੋਕ ਅਫਵਾਹਾਂ ਉਠਾਉਂਦੇ ਆ ਮੰਦਰਾਂ 'ਚ ਵੀ ਤੁਸੀਂ ਪੱਗ ਨਹੀਂ ਬੰਨ੍ਹ ਸਕਦੇ, ਨੰਗੇ ਸਿਰ ਬੰਦਿਆਂ ਨੂੰ ਜਾਣਾ। ਵਿਸ਼ਨੂੰ ਭਗਵਾਨ ਦੇ ਮੰਦਿਰ ਦੇ ਬਾਹਰ ਖੜੇ ਆ ਤਰਵਿੰਦਰਮ। ਤੇ ਜਦੋਂ ਅਸੀਂ ਇੱਥੇ ਮੰਦਿਰ 'ਚ ਆਏ, ਬੜੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਸੀ। ਸਵੇਰੇ 4 ਵਜੇ ਅਸੀਂ ਉੱਥੋਂ ਹੋਟਲ ਤੋਂ ਉੱਠੇ, ਬੱਸ ਫੜੀ ਤੇ 12:30 ਵਜੇ ਸਾਡੀ ਫਲਾਈਟ ਹੈ। ਅਸੀਂ ਫਲਾਈਟ ਤੋਂ ਪਹਿਲਾਂ ਸੋਚਿਆ ਕਿ ਇਸ ਮੰਦਿਰ 'ਚ ਮੱਥਾ ਟੇਕ ਕੇ ਚੱਲੀਏ। ਇਸ ਮੰਦਿਰ ਦੀ ਖਾਸੀਅਤ ਇਹ ਹੈ ਕਿ ਇੱਥੇ 2900 ਕਰੋੜ ਰੁਪਈਆ, ਇਹ ਉਹ ਮੰਦਿਰ ਹੈ ਜਿੱਥੋਂ 2900 ਕਰੋੜ ਰੁਪਈਆ ਮਿਲਿਆ ਸੀ ਸਰਕਾਰ ਨੂੰ। ਤੇ ਅਸੀਂ ਦੋ ਚਾਰ ਬੰਦਿਆਂ ਨੇ ਟਰਬਨਾਂ ਬੰਨੀਆਂ ਹੋਈਆਂ ਸੀਗੀਆਂ ਸਰਦਾਰ ਭਾਈਚਾਰੇ 'ਚ, ਤੇ ਸਾਨੂੰ ਜਦੋਂ ਅਸੀਂ ਅੱਗੇ ਆਏ, ਧੋਤੀਆਂ ਖਰੀਦੀਆਂ ਅਸੀਂ। ਧੋਤੀਆਂ ਖਰੀਦਣ ਤੋਂ ਬਾਅਦ ਬੜੀ ਸ਼ਰਧਾ ਨਾਲ ਅਸੀਂ ਅੰਦਰ ਮੱਥਾ ਟੇਕਣ ਜਾ ਰਹੇ ਸੀ, ਸਾਨੂੰ ਸਿਕਿਉਰਿਟੀ ਗਾਰਡਾਂ ਨੇ ਰੋਕ ਲਿਆ ਕਿ ਤੁਸੀਂ ਅੰਦਰ ਮੱਥਾ ਟੇਕਣ ਨਹੀਂ ਜਾ ਸਕਦੇ। ਅਸੀਂ ਪੁੱਛਿਆ ਵੀ ਸਾਡੇ ਨਾਲ ਦੇ ਤਾਂ ਅੰਦਰ ਚੱਲ ਗਏ, ਸਾਨੂੰ ਕਿਉਂ ਰੋਕ ਲਿਆ? ਕਹਿੰਦੇ ਤੁਸੀਂ ਪੱਗਾਂ ਬੰਨੀਆਂ ਹੋਈਆਂ ਤੇ ਪੱਗਾਂ 'ਚ ਸਰਦਾਰ ਬੰਦਾ ਨਾਟ ਅਲਾਊਡ ਅੰਦਰ। ਤੇ ਅਸੀਂ ਧੋਤੀਆਂ